ਗੁੱਡ ਮਾਰਨਿੰਗ ਦੋਸਤੋ, ਆਓ ਪੜ੍ਹਦੇ ਹਾਂ BA semester 4 Punjabi ਲਾਜ਼ਮੀ ਦੀ ਗਾਈਡ ਦੇ ਵਿੱਚੋਂ ਅਹੱਲਿਆ ਕਵਿਤਾ ਦਾ ਸਾਰ। ਅਹੱਲਿਆ ਕਵਿਤਾ ਵਿੱਚ ਆਏ ਵਿਚਾਰਾਂ ਦਾ ਸਾਰ ਲਿਖੋ। ਅਹੱਲਿਆ ਕਵਿਤਾ ਵਨੀਤਾ ਦੀ ਲਿਖੀ ਹੋਈ ਹੈ। ਇਸ ਕਵਿਤਾ ਦਾ ਵਿਸ਼ਾ ਆਧੁਨਿਕ ਨਾਰੀ ਦੇ ਦ੍ਰਿਸ਼ਟੀਕੋਣ ਤੋਂ ਅਹੱਲਿਆ ਦੇ ਨਾਲ ਸੰਬੰਧਿਤ ਮਿਥਿਹਾਸਿਕ ਕਥਾ ਦਾ ਵਿਸ਼ਲੇਸ਼ਣ ਹੈ, ਜਿਸ ਰਾਹੀਂ ਕਵਿਤਰੀ ਪਤੀ ਪਰਮਾਤਮਾ ਤੇ ਪਤੀਵਰਤਾ ਇਸਤਰੀ ਦੇ ਬਿੰਬ ਨੂੰ ਭੰਗ ਕਰਦੀ ਹੈ। ਕਵਿਤਾ ਵਿੱਚ ਅਹੱਲਿਆ ਆਪਣੇ ਪਤੀ ਗੌਤਮ ਨੂੰ ਕਹਿੰਦੀ ਹੈ ਕਿ ਉਹਨੂੰ ਨਹੀਂ ਸੀ ਪਤਾ ਕਿ ਇੰਦਰ ਦੀ ਚਾਲ ਦੇ ਨਾਲ ਉਸਨੇ ਰਾਤ ਦੇ ਹਨੇਰੇ ਵਿੱਚ ਜਿਹੜਾ ਜਸ਼ਨ ਮਨਾਇਆ ਸੀ, ਉਸ ਨਾਲ ਉਸ ਦਾ ਘਰ ਲੁੱਟਿਆ ਜਾਣਾ ਸੀ। ਇੰਦਰ ਦੀ ਚਾਲ ਦਾ ਹਿੱਸਾ ਬਣ ਕੇ ਚੰਦਰਮਾ ਨੇ ਕੁੱਕੜ ਬਣ ਕੇ ਉਸ ਦਾ ਪਾਇਆ ਦਾਣਾ ਖਾ ਕੇ ਬਾਂਗ ਦਿੱਤੀ, ਜਿਸ ਤੋਂ ਸਵੇਰ ਹੋਣ ਦਾ ਭੁਲੇਖਾ ਖਾ ਕੇ ਉਸ ਦਾ ਪਤੀ ਘਰੋਂ ਨਿਕਲ ਗਿਆ ਤੇ ਇੰਦਰ ਉਸ ਦੇ ਪਤੀ ਦਾ ਰੂਪ ਧਾਰ ਕੇ ਉਸ ਨਾਲ ਸੇਜ ਸਾਂਝੀ ਕਰਨ ਲੱਗਾ। ਇਸ ਘਟਨਾ ਨੂੰ ਡੂੰਘੀ ਨਜ਼ਰ ਨਾਲ ਦੇਖਦਿਆਂ ਅਹੱਲਿਆ ਗੌਤਮ ਨੂੰ ਕਹਿੰਦੀ ਹੈ ਕਿ ਉਸ ਦੇ ਸਰਾਪੇ ਮੂੰਹ ਵਿੱਚੋਂ ਨਿਕਲਿਆ ਇੱਕ ਕੰਡਾ ਉਸ ਨੂੰ ਜ਼ਰੂਰ ਵਿੰਨ੍ਹਦਾ ਹੈ ਕਿ ਕੀ ਉਸ ਨੂੰ ਇੰਦਰ ਦੀ ਚਾਲ ਕਾਰਨ ਕੁੱਕੜ ਦੀ ਬਾਂਗ ਨਾਲ ਘਰੋਂ ਬਾਹਰ ਨਿਕਲਦਿਆਂ ਸਰਗੀ ਵੇਲੇ ਚੰਦ ਦੀ ਸਥਿਤੀ, ਨਦੀ ਆਪਣੀ ਅੱਧ ਵਿਚਾਲਿਓਂ ਟੁੱਟੀ ਨੀਂਦ ਕਰਕੇ ਜ਼ਰਾ ਵੀ ਵਕਤ ਦੀ ਚਾਲ ਦਾ ਪਤਾ ਨਹੀਂ ਲੱਗਾ ਕਿ ਅਜੇ ਬਹੁਤ ਰਾਤ ਨਹੀਂ ਸੀ ਬੀਤੀ। ਫਿਰ ਉਹ ਤਾਂ ਰਿਸ਼ੀਵਰ ਸੀ, ਉਸ ਦੀ ਅੰਤਰਦ੍ਰਿਸ਼ਟੀ ਵਾਲੀ ਤੀਜੀ ਅੱਖ ਉਦੋਂ ਕਿੱਥੇ ਗਈ ਸੀ? ਉਸ ਦੀ ਭਗਤੀ, ਜਪ, ਤਪ ਤੇ ਸਤ ਉਦੋਂ ਕਿੱਥੇ ਸਨ ਕਿ ਉਹ ਬਿਨਾਂ ਵਕਤ ਦਾ ਅਹਿਸਾਸ ਕੀਤੇ ਵਿਆਹੀ ਇਸਤਰੀ ਨੂੰ ਸੁੱਤੀ ਛੱਡ ਕੇ ਨਦੀ ਵਿੱਚ ਇਸ਼ਨਾਨ ਕਰਨ ਚਲਾ ਗਿਆ। ਉਸ ਸਮੇਂ ਅਜੇ ਰਾਤ ਕਾਫੀ ਬਾਕੀ ਸੀ। ਉਹ ਉਸ ਦੇ ਪਿਆਰ ਦਾ ਆਨੰਦ ਮਾਣਦੀ ਸੁੱਤੀ ਪਈ ਸੀ, ਪਰ ਉਹ ਅਸ਼ੋਪਲੇ ਚੋਰੀ-ਚੋਰੀ ਇੱਕ ਹੋਰ ਨਦੀ ਦਾ ਇਸ਼ਨਾਨ ਕਰਨ ਲਈ ਚਲਾ ਗਿਆ। ਪਤਾ ਨਹੀਂ ਇਹ ਉਸ ਦੀ ਕੋਈ ਆਪਣੀ ਹੀ ਚਾਲ ਜਾਂ ਸਾਜ਼ਿਸ਼ ਸੀ ਤੇ ਉਹ ਆਪ ਹੀ ਇੰਦਰ ਦੇਵਤਾ ਬਣ ਕੇ ਆ ਗਿਆ। ਪਰੰਤੂ ਜਦੋਂ ਉਸ ਨੂੰ ਜਾਗ ਆਉਣ ਤੇ ਪਰਾਏ ਮਰਦ ਦੇ ਅੰਗਾਂ ਦਾ ਅਹਿਸਾਸ ਹੋਇਆ ਤਾਂ ਉਸ ਅੰਦਰੋਂ ਉਸ ਸਮੇਂ ਹੀ ਸਭ ਕੁਝ ਮਰ ਗਿਆ। ਉਸ ਦੀ ਕਾਇਆ ਤਾਂ ਉਸੇ ਸਮੇਂ ਹੀ ਸਰਾਪੀ ਗਈ ਸੀ। ਉਸ ਨੂੰ ਅਫਸੋਸ ਹੈ ਕਿ ਉਮਰ ਭਰ ਦਾ ਸਾਥ ਨਿਭਾਉਣ ਤੇ ਇੱਕ ਦੂਜੇ ਵਿੱਚ ਸਮਾ ਜਾਣ ਤੋਂ ਮਗਰੋਂ ਵੀ ਉਸ ਦਾ ਰਖੀਮਨ ਹਉਮੈ ਤੇ ਹੰਕਾਰ ਤੋਂ ਮੁਕਤ ਨਾ ਹੋਇਆ ਤੇ ਉਹ ਸਰਗੀ ਵੇਲੇ ਕੁੱਕੜ, ਚੰਦ ਤੇ ਨਦੀ ਆਦਿ ਸਭ ਨੂੰ ਸਰਾਪ ਦਾ ਲਾਂਬੂ ਲਾਉਂਦਾ ਚਲਾ ਗਿਆ।
ਅਹੱਲਿਆ ਇੰਦਰ ਨੂੰ ਕਹਿੰਦੀ ਹੈ ਕਿ ਉਸ ਵਰਗੇ ਭੁਲੇਖੇ ਨਾਲ ਇਸਤਰੀ ਦਾ ਜਿਸਮ ਤਾਂ ਪਾ ਸਕਦੇ ਹਨ, ਪਰੰਤੂ ਮਨ ਨਹੀਂ ਪਾ ਸਕਦੇ। ਉਹ ਗੌਤਮ ਨੂੰ ਕਹਿੰਦੀ ਹੈ ਕਿ ਉਸ ਨੂੰ ਉਸ ਦੇ ਪਿਆਰ ਉੱਤੇ ਯਕੀਨ ਨਹੀਂ ਸੀ, ਜਿਸ ਕਰਕੇ ਉਸਨੇ ਉਸ ਨੂੰ ਸਰਾਪ ਦਿੱਤਾ। ਸਰਾਪ ਬੇਯਕੀਨੀ ਵਿੱਚ ਹੀ ਦਿੱਤੇ ਜਾ ਸਕਦੇ ਹਨ, ਵਰ ਨਹੀਂ। ਅਜਿਹੀ ਸਥਿਤੀ ਵਿੱਚ ਉਹ ਸਮਝਦੀ ਹੈ ਕਿ ਜੇਕਰ ਉਸ ਦੇ ਪਤੀ ਨੂੰ ਹੀ ਉਸ ਉੱਤੇ ਯਕੀਨ ਨਹੀਂ, ਤਾਂ ਉਸ ਨੂੰ ਕੋਈ ਹੋਰ ਮਰਦ ਤਾਰ ਵੀ ਨਹੀਂ ਸੀ ਸਕਦਾ। ਇਸ ਲਈ ਯੁੱਗ ਭਾਵੇਂ ਸਤਯੁਗ ਹੁੰਦਾ, ਤ੍ਰੇਤਾ ਹੁੰਦਾ ਜਾਂ ਦੁਆਪਰ, ਕੋਈ ਮਰਿਆਦਾ ਪੁਰਸ਼ੋਤਮ ਉਸ ਨੂੰ ਤਾਰ ਨਹੀਂ ਸੀ ਸਕਦਾ। ਜੇਕਰ ਉਸ ਨੂੰ ਰਾਮ ਨੇ ਹੀ ਤਾਰਨਾ ਹੁੰਦਾ, ਤਾਂ ਉਸ ਦੀ ਪਤਨੀ ਸੀਤਾ ਧਰਤੀ ਵਿੱਚ ਨਾ ਸਮਾਉਂਦੀ। ਅਸਲ ਵਿੱਚ ਉਸ ਨੂੰ ਕਿਸੇ ਮਰਦ ਨੇ ਮੁਕਤ ਨਹੀਂ ਸੀ ਕੀਤਾ, ਉਹ ਤਾਂ ਆਪਣੇ ਅੰਦਰਲੇ ਵਿਸਫੋਟ ਦੇ ਨਾਲ ਮੁਕਤ ਹੋਈ ਹੈ, ਜਿਸ ਨਾਲ ਉਸ ਦਾ ਭਰਮ ਟੁੱਟ ਗਿਆ ਹੈ ਕਿ ਉਹ ਉਸ ਦਾ ਪਤੀ ਪਰਮਾਤਮਾ ਹੈ ਤੇ ਉਹ ਉਸ ਦੀ ਪਤੀਵਰਤਾ ਪਤਨੀ ਹੈ। ਕੀਮਤੀ ਸਮਾਂ ਦੇਣ ਵਾਸਤੇ ਤੁਹਾਡਾ ਧੰਨਵਾਦ।